ਪੂਰੇ ਪੰਜਾਬ 'ਚ ਅੱਜ ਹਰ ਜਗ੍ਹਾ ਪੰਜਾਬ ਸਰਕਾਰ ਦੇ ਆਮ ਆਦਮੀ ਕਲੀਨਿਕਾਂ ਦੇ ਚਰਚੇ ਸੁਣਨ ਨੂੰ ਮਿਲਦੇ ਹਨ।
Max 24 Punjab news channel ਦੇਖਦੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਾਡੇ ਚੈਨਲ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਤਾਂ ਜੋ ਸਾਡੀ ਆਉਣ ਵਾਲੀਆਂ ਨਵੀਆਂ ਤੇ ਤਾਜ਼ੀਆਂ ਖਬਰਾਂ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਡੀਜੇ ਵਾਲੇ ਨੇ ਪੈਸੇ ਦੀਆਂ ਨਹੀਂ ਦਿੱਤੀਆਂ ਪਰਚੀਆਂ ਤਾਂ ਡੀਜੇ ਲਾ ਕੇ ਨੱਚਣ ਵਾਲੇ ਨੌਜਵਾਨਾਂ ਨੇ ਡੀਜੇ ਵਾਲੇ ਦੇ ਨਾਲ ਕੰਮ ਕਰਦੇ 15 ਸਾਲਾ ਨੌਜਵਾਨ ਨੂੰ ਗੋਲੀ ਮਾਰ ਕੇ ਉਤਾਰਿਆ ਮੌਤ ਦੇ ਘਾਟ। ਜ਼ਿਲ੍ਹਾ ਤਰਨਤਾਰਨ ਦੇ ਵਿਧਾਨ ਸਭਾ ਹਲਕਾ ਖੇਮਕਰਨ ਦੇ ਅਧੀਨ ਪੈਂਦੇ ਪਿੰਡ ਆਸਲੂ ਤਾੜ ਵਿਖੇ ਇੱਕ ਦਰਦਨਾਕ ਮਾਮਲਾ ਸਾਹਮਣੇ ਆਇਆ ਹੈ, ਜਿਸ ਵਿੱਚ ਡੀਜੇ ਵਾਲੇ ਨੇ ਪੈਸੇ ਦੀਆਂ ਨਹੀਂ ਦਿੱਤੀਆਂ ਪਰਚੀਆਂ ਤਾਂ ਡੀਜੇ ਲਾ ਕੇ ਨੱਚਣ ਵਾਲੇ ਆਕਾਸ਼ਦੀਪ ਸਿੰਘ ਅਤੇ ਗੁਰਪ੍ਰੀਤ ਸਿੰਘ ਆਸਲ ਉਤਾੜ ਨੇ ਡੀਜੇ ਵਾਲੇ ਦੇ ਨਾਲ ਕੰਮ ਕਰਦੇ 15 ਸਾਲਾ ਨੌਜਵਾਨ ਸੁਰਜੀਤ ਸਿੰਘ ਪੁੱਤਰ ਅੰਗਰੇਜ਼ ਸਿੰਘ ਵਾਸੀ ਅਲਗੋਂ ਕਲਾਂ ਨੂੰ ਗੋਲੀ ਮਾਰ ਕੇ ਮੌਤ ਦੇ ਘਾਟ ਉਤਾਰ ਦੇਣ ਦਾ ਮਾਮਲਾ ਸਾਹਮਣੇ ਆਇਆ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਡੀਜੇ ਵਾਲੇ ਨੌਜਵਾਨ ਕਰਨ ਪੁੱਤਰ ਲਾਲ ਮਸੀਹ ਨੇ ਦੱਸਿਆ ਕਿ ਉਹ ਪਿੰਡ ਆਸਲੂ ਤਾੜ ਗੁਰਪ੍ਰੀਤ ਸਿੰਘ ਅਤੇ ਆਕਾਸ਼ਦੀਪ ਸਿੰਘ ਦੇ ਘਰ ਕੋਈ ਫੰਕਸ਼ਨ ਸੀ, ਜਿੱਥੇ ਉਹ 5-6 ਨੌਜਵਾਨਾਂ ਨਾਲ ਡੀਜੇ ਲੈ ਕੇ ਗਿਆ ਹੋਇਆ ਸੀ ਅਤੇ ਜਦੋਂ ਡੀਜੇ ਲੱਗਾ ਹੋਇਆ ਸੀ ਤਾਂ ਆਕਾਸ਼ਦੀਪ ਸਿੰਘ ਅਤੇ ਗੁਰਪ੍ਰੀਤ ਸਿੰਘ ਨੇ ਨੱਚਦੇ ਸਮੇਂ ਸੁਰਜੀਤ ਸਿੰਘ ਤੋਂ ਪਰਚੀਆਂ ਮੰਗੀ ਤਾਂ ਅੱਗੋਂ ਸੁਰਜੀਤ ਸਿੰਘ ਨੇ ਪਰਚੀਆਂ ਦੇਣ ਤੋਂ ਇਨਕਾਰ ਕਰ ਦਿੱਤਾ ਅਤੇ ਆਕਾਸ਼ਦੀਪ ਸਿੰਘ ਨੇ ਕਿਹਾ ਕਿ ਜੇ ਇਹ ਪਰਚੀਆਂ ਨਹੀਂ ਦਿੰਦਾ ਤੇ ਇਸ ਤੇ ਗੋਲੀ ਮਾਰ ਦੇ, ਜਿਸ ਤੋਂ ਬਾਅਦ ਗੁਰਪ੍ਰੀਤ ਸਿੰਘ ਨੇ ਆਪਣੀ ਡੱਬ ਵਿੱਚੋਂ ਪਿਸਤੌਲ ਕੱਢ ਕੇ ਸੁਰਜੀਤ ਸਿੰਘ ਦੇ ਗੋਲੀ ਮਾਰ ਦਿੱਤੀ, ਜੋ ਉਸ ਦੀ ਛਾਤੀ ਵਿੱਚ ਵੱਜੀ, ਜਿਸ ਕਾਰਨ ਉਸ ਦੀ ਮੌਕੇ ਤੇ ਹੀ ਮੌਤ ਹੋ ਗਈ। ਪੀੜਤ ਪਰਿਵਾਰ ਨੇ ਜ਼ਿਲ੍ਹਾ ਤਰਨਤਾਰਨ ਦੇ ਐਸਐਸਪੀ ਤੋਂ ਮੰਗ ਕੀਤੀ ਹੈ ਕਿ ਉਕਤ ਵਿਅਕਤੀ ਨੂੰ ਜਲਦੀ ਤੋਂ ਜਲਦੀ ਕਾਬੂ ਕੀਤਾ ਜਾਵੇ ਅਤੇ ਉਹਨਾਂ ਨੂੰ ਇਨਸਾਫ ਦਿਵਾਇਆ ਜਾਵੇ। ਉਧਰ ਜਦ ਇਸ ਮਾਮਲੇ ਤੇ ਲੈ ਕੇ ਥਾਣਾ ਵਲਟੋਹਾ ਦੇ ਐਸਐਚਓ ਮੈਡਮ ਸੁਨੀਤਾ ਰਾਣੀ ਨਾਲ ਗੱਲਬਾਤ ਕਰਨੀ ਚਾਹੀ ਤਾਂ ਉਹਨਾਂ ਨੇ ਕੈਮਰੇ ਦੇ ਸਾਹਮਣੇ ਆਉਣ ਤੋਂ ਸਾਫ਼ ਇਨਕਾਰ ਕਰ ਦਿੱਤਾ ਅਤੇ ਫੋਨ ਤੇ ਕਿਹਾ ਕਿ ਉਹਨਾਂ ਵੱਲੋਂ ਦੋ ਵਿਅਕਤੀਆਂ ਤੇ ਮਾਮਲਾ ਦਰਜ ਕੀਤਾ ਗਿਆ ਹੈ ਅਤੇ ਜਲਦੀ ਹੀ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਜਾਵੇਗਾ। ਤੁਸੀਂ ਵੀ ਦੇਖੋ ਕਿ ਇਹ ਪੂਰਾ ਮਾਮਲਾ। ਤਰਨਤਾਰਨ ਤੋਂ ਦਵਿੰਦਰ ਸਹੌਤੇ ਦੀ ਵਿਸ਼ੇਸ਼ ਰਿਪੋਰਟ।
ਤੁਹਾਡਾ?
ਮੇਰਾ ਨਾਂ ਅੰਗਰੇਜ਼ ਸਿੰਘ ਜੀ।
ਜਿਹੜੇ ਨੌਜਵਾਨ ਮੁੰਡੇ ਦੀ ਮੌਤ ਹੋਈ ਆ, ਉਹ ਕੀ ਲੱਗਦਾ ਸੀ ਤੁਹਾਡਾ ਇਹ?
ਮੇਰਾ ਬੇਟਾ ਜੀ।
ਕੀ ਨਾਮ ਸੀ ਉਹਦਾ?
ਸਰਜੀਤ ਸਿੰਘ।
ਕੀ ਗੱਲ ਕੀ ਹੋਈ ਆ?
ਗੱਲ ਵੀ ਪਰਚੀਆਂ ਚੁਣਦਿਆ ਸੀ ਤੇ ਪਰਚੀਆਂ ਦੋ ਤਿੰਨ ਵਾਰੀ ਦੇ ਦਿੱਤੀਆਂ ਉਹਨੂੰ, ਬਾਰ-ਬਾਰ ਹੀ ਮੰਗੀ ਜਾਂਦਾ ਸੀ। ਇੱਕ ਵਾਰੀ ਉਹਨੇ ਮਨਾ ਕਰਤਾ ਤੇ ਉਹਨੇ ਗੋਲੀ ਮਾਰਤੀ ਜੀ।
ਕਿਹੜੇ ਕਿ ਡੀਜੇ ਤੇ ਹੀ ਜਾਂਦਾ ਮੁੰਡਾ?
ਹਾਂਜੀ, ਡੀਜਿਆਂ ਤੇ ਜਾਂਦਾ, ਆਪਦਾ ਖਰਚਾ ਵਰਚਾ ਬਣਾ ਲੈਂਦਾ ਸੀ।
ਕਿਹੜੇ ਪਿੰਡ ਕਿਹੜੇ ਗਏ ਸੀ?
ਆਸਲਾ।
ਅੱਛਾ, ਤੇ ਹੁਣ ਕਾਰਵਾਈ ਪੁਲਿਸ ਨੇ ਕੋਈ ਕੀਤੀ ਆ?
ਕਾਰਵਾਈ ਕੋਈ ਨਹੀਂ ਕੀਤੀ ਜੀ, ਸਾਨੂੰ ਤੇ ਕੋਈ ਵੀ ਨਹੀਂ ਕਾਰਵਾਈ ਦਿਸਣ ਦੀ।
ਕੀ ਮੰਗ ਕੀ ਕਰਦੇ?
ਮੁਜਰਮ ਤੇ ਫਰਾਰ ਆ। ਅਸੀਂ ਤੇ ਇਹੋ ਹੀ ਸਰਕਾਰ ਨੂੰ ਕਹਾਂਗੇ ਵੀ ਸਖਤ ਤੋਂ ਸਖਤ ਕਾਰਵਾਈ ਉਹਨਾਂ ਦੇ ਹੋਵੇ ਤੇ ਸਾਨੂੰ ਨਿਆਂ ਮਿਲੇ।
ਕੀ ਨਾਮ ਹੈ ਜੀ ਤੁਹਾਡਾ?
ਕੁਲਵਿੰਦਰ ਕੌਰ।
ਜਿਹੜੇ ਮੁੰਡੇ ਦੀ ਡੈਥ ਹੋਈ, ਤੁਹਾਡਾ ਕੀ ਲੱਗਦਾ?
ਬੇਟਾ ਸੀ ਮੇਰਾ।
ਕਿੰਨੀ ਉਮਰ ਸੀ ਇਹਦੀ?
15 ਸਾਲ।
15 ਸਾਲ।
ਤੇ ਕੀ ਗੱਲ ਕੀ ਹੋਈ ਹੈ ਜੀ?
ਡੀਜਿਆਂ ਤੇ ਜਾਂਦੇ ਸੀ, ਡੀਜਿਆਂ ਤੇ ਗਿਆ ਸੀ।
ਕਿਹੜੇ ਪਿੰਡ?
ਆਸਲੀ।
ਅੱਛਾ, ਕੀ ਹੋਇਆ ਕੀ?
ਪਰਚੀਆਂ ਮੰਗਦਾ ਸੀ, ਦੋ ਤਿੰਨ ਵਾਰ ਪਰਚੀਆਂ ਦਿੱਤੀਆਂ ਆ, ਮੁੜ ਕੇ ਦਿੱਤੀਆਂ ਨਹੀਂ ਆ। ਉਹਨਾਂ ਗੋਲੀ ਮਾਰਤੀ ਮੇਰੇ ਪੁੱਤ ਦੇ।
ਮੌਤ ਹੋ ਗਈ ਹੈ?
ਹਾਂਜੀ, ਮੌਤ ਹੋ ਗਈ।
ਤੇ ਇੱਧਰ ਕੋਈ ਆਈ ਪੁਲਿਸ ਪਲਸ, ਕੀਤੀ ਕੋਈ ਕਾਰਵਾਈ?
ਨਹੀਂ, ਕੋਈ ਨਹੀਂ ਆਈ।
ਕੀ ਮੰਗ ਕੀ ਕਰਦੇ?
ਇਨਸਾਫ ਮਿਲਣਾ ਚਾਹੀਦਾ, ਮੇਰਾ ਪੁੱਤ ਮੈਨੂੰ ਕਿਤੇ ਵਾਪਸ ਲੱਭ ਜਾਣਾ ਹੈ।
ਕਿੰਨੀ ਉਮਰ ਕਿੰਨੀ ਹੈ ਇਹਦੀ ਮੁੰਡੇ ਦੀ?
15 ਸਾਲ।
ਕੀ ਨਾਮ ਵੀਰ ਤੁਹਾਡਾ?
ਕਰਨ।
ਤੇ ਡੀਜੇ ਤੇ ਗਏ ਸੀ ਤੁਸੀਂ?
ਹਾਂਜੀ।
ਕਿਹੜੇ ਪਿੰਡ?
ਇੱਥੇ ਆਸਲੀ।
ਕਿਹਦੇ ਘਰ ਗਏ ਹੈਂ?
ਆਪਾਂ ਗੁਰਪ੍ਰੀਤ ਸਿੰਘ ਦੇ ਘਰ ਗਏ ਸੀ।
ਵਿਆਹ ਸੀ ਉਹਨਾਂ?
ਹਾਂਜੀ, ਠਾਕਾ ਸੀ ਮੁੰਡੇ ਦਾ।
ਤੇ ਕੀ ਗੱਲ ਕੀ ਹੋਈ?
ਗੱਲ ਭਾਈ ਪਰਚੀਆਂ ਲਈਆਂ ਉਹਨੇ 200 ਦੀਆਂ, ਦੋ ਤਿੰਨ ਵਾਰੀ ਦੇਤੀਆਂ ਤੇ ਮੁੰਡੇ ਬੱਚੇ ਪਰਚੀਆਂ ਚੁਗੰਦੇ ਆ ਤੇ ਉਹ ਬੱਚੇ ਕੋ ਪਰਚੀਆਂ ਉਹਨੇ ਮੰਗੀਆਂ, ਉਹਨੇ ਨਹੀਂ ਫੜਾਈਆਂ, ਉਹਨੇ ਕੱਢ ਕੇ ਮੁੰਡੇ ਨੇ ਗੋਲੀ ਮਾਰਤੀ ਮੁੰਡੇ ਦੇ।
ਕੀ ਨਾਂ ਸੀ ਜਿਹਦੇ ਗੋਲੀ ਮਾਰੀ?
ਗੋਲੀ ਮਾਰਨ ਦੇ ਬਾਵਜੂਦ ਵੀ ਤਿੰਨ ਹਵਾਈ ਫਾਇਰ ਕੱਢੇ ਉੱਪਰ ਤਾਂ ਨੂੰ।
ਇਹ ਜਿਹਦੇ ਗੋਲੀ ਵੱਜੀ, ਇਹਦਾ ਮੁੰਡੇ ਦਾ ਨਾਂ ਕੀ?
ਸਰਜੀਤ ਸਿੰਘ।
ਉਮਰ ਕਿੰਨੀ ਕੁ ਹੋ ਗਈ?
15-16 ਸਾਲ ਦੀ।
ਅੱਛਾ, ਤੇ ਹੁਣ ਕੀ ਪੁਲਿਸ ਵੱਲੋਂ ਕੀਤੀ ਗਈ ਕੋਈ ਕਾਰਵਾਈ?
ਕੋਈ ਪੁਲਿਸ ਵੱਲੋਂ ਕਾਰਵਾਈ ਨਹੀਂ ਜੇ ਹੋਈ। ਆਪਾਂ ਨੂੰ ਸਖਤ ਤੋਂ ਸਖਤ ਕਾਰਵਾਈ ਚਾਹੀਦੀ ਭਾਜੀ। ਹਾਂਜੀ, ਸਾਨੂੰ ਨਿਆਂ ਮਿਲਣਾ ਚਾਹੀਦਾ ਭਾਜੀ।
ਸਾਨੂੰ ਨਿਆਂ ਮਿਲਣਾ ਚਾਹੀਦਾ।
ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਮੈਮ।
ਹੈਲੋ, ਸਤਿ ਸ਼੍ਰੀ ਅਕਾਲ।
ਹੈ ਮੈਮ, SHO ਸਾਹਿਬ ਬੋਲਦੇ ਥਾਣਾ ਵਲਟੋਹਾ?
ਹਾਂਜੀ।
ਮੈਮ, ਉਹ ਜਿਹੜਾ ਡੀਜੇ ਤੇ ਨੱਚਦੇ ਸਮੇਂ ਜਿਹੜੇ ਨੌਜਵਾਨ ਨੂੰ ਗੋਲੀ ਮਾਰੀ, ਉਹਦੇ ਸੰਬੰਧੀ ਤੁਹਾਡੇ ਨਾਲ ਗੱਲ ਕਰਨੀ ਸੀ ਜੀ, ਬਾਈਟ ਕਰਨੀ ਸੀ ਥਾਣੇ ਜੀ।
ਨਹੀਂ, ਅਸੀਂ ਨਾ ਹਜੇ ਨਾ ਥੋੜ੍ਹਾ ਐਕਚੁਅਲੀ ਬਿਜੀ ਸੀ, ਅਸੀਂ ਪੋਸਟਮਾਰਟਮ ਲਈ ਜਾਣਾ ਸੀਗਾ ਅਤੇ ਉਹਦੇ ਕਰਕੇ ਜੇ ਤਾਂ ਤੁਸੀਂ ਇੱਦਾਂ ਵਰਬਲ ਗੱਲ ਕਰਨੀ ਉਸ ਹਿਸਾਬ ਨਾਲ ਦੇਖ ਲਓ, ਅਤੇ ਹਜੇ ਸਾਨੂੰ ਟਾਈਮ ਲੱਗ ਜਾਣਾ ਸੀਗਾ ਕਾਫੀ ਜ਼ਿਆਦਾ ਜੀ।
ਹਾਂਜੀ ਮੈਮ। ਹਾਂਜੀ ਮੈਮ, ਉਹੀ ਪੁੱਛਣਾ ਸੀ ਕਿ ਜਿਹੜੇ ਨੌਜਵਾਨ ਦੇ ਗੋਲੀ ਮਾਰੀ ਗਈ ਹੈ ਤੇ ਕੀ ਕਾਰਵਾਈ ਕੀਤੀ ਗਈ ਹੈ ਜੀ?
ਇਹਦੇ ਵਿੱਚ ਜੀ ਆਪਾਂ ਕੇਸ ਰਜਿਸਟਰ ਕਰਤਾ ਅਕੋਰਡਿੰਗ ਟੂ ਲਾਅ ਜਿਹੜੀ ਕਾਰਵਾਈ ਬਣਦੀ ਸੀ।
ਹਾਂਜੀ, ਇਹ ਕਿਹੜੇ ਕਿਹੜੇ ਵਿਅਕਤੀ ਦੇ ਮੈਮ ਹੋਇਆ ਜੀ?
ਹਾਂਜੀ। ਇਹਦੇ ਵਿੱਚ ਦੋ ਬੰਦਿਆਂ 'ਤੇ ਪਰਚਾ ਹੋਇਆ, ਜਿਹਦੀ ਵਿਕਟਮ ਦੀ ਫੈਮਿਲੀ ਵੱਲੋਂ ਜਿਹੜੀ ਸਟੇਟਮੈਂਟ ਦੇ ਅਕੋਰਡਿੰਗ, ਇੱਕ ਆਕਾਸ਼ਦੀਪ ਸਿੰਘ, ਇੱਕ ਗੁਰਪ੍ਰੀਤ ਸਿੰਘ।
ਹਾਂਜੀ, ਤੇ ਮੈਮ ਕਿਸੇ ਬੰਦੇ ਦੀ ਅਰੈਸਟ ਪਈ ਹੈ ਜੀ ਹੁਣ ਤੱਕ?
ਨਹੀਂ, ਹਜੇ ਤੱਕ ਤਾਂ ਨਹੀਂ, ਕਿਉਂਕਿ ਰਾਤ ਕਾਫੀ ਲੇਟ ਨਾਈਟ ਦਾ ਸੀਗਾ ਅਤੇ ਇੱਕ ਵਾਰੀ ਜਦੋਂ ਅਕਰੈਂਸ ਹੋਈ, ਇੱਕ ਵਾਰੀ ਤਾਂ ਸਾਰੇ ਜਦੋਂ ਵੀ ਮੌਕੇ 'ਤੇ ਗਏ ਆ, ਕੋਈ ਨਹੀਂ ਮਿਲਿਆ ਘਰੇ ਅਤੇ ਹਾਂਜੀ।
ਠੀਕ ਹੈ ਮੈਮ। ਮੈਮ, ਪਰਿਵਾਰ ਦਾ ਕਹਿਣਾ ਕਿ ਇਹਨਾਂ ਵਿਅਕਤੀਆਂ ਨੂੰ ਜਿਹੜਾ ਜਲਦੀ ਤੋਂ ਜਲਦੀ ਜਿਹੜਾ ਗ੍ਰਿਫਤਾਰ ਕੀਤਾ ਜਾਵੇ।
ਬਿਲਕੁਲ ਬਿਲਕੁਲ ਜੀ, ਜ਼ਰੂਰ ਜ਼ਰੂਰ ਗ੍ਰਿਫਤਾਰ ਕਰਾਂਗੇ। ਥੋੜ੍ਹਾ ਬਸ ਅਸੀਂ ਇਹ ਪੋਸਟਮਾਰਟਮ ਕਰਵਾ ਕੇ ਥੋੜ੍ਹਾ ਫਰੀ ਹੋ ਕੇ ਅਤੇ ਕੋਈ ਗੱਲ ਨਹੀਂ।
ਠੀਕ ਹੈ ਮੈਮ, thank you.
ਹਾਂਜੀ, Okay ਜੀ, ਓਕੇ, thank you.